ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਪ੍ਰੀਤ ਬਲੌਗ ਨੌ ਸੌ ਸਤਾਸੀ ਦੇ ਵਿੱਚ। ਲੋ ਵੀ ਮਿੱਤਰੋ, ਅੱਜ ਆਪਾਂ ਲੱਗੇ ਆਪਣੀ ਲਾਲ ਪ੍ਰੀਤ ਨੂੰ ਬਾਹਰ ਕੱਢਣ ਤੇ ਤੁਹਾਨੂੰ ਕਰਾਵਾਂਗੇ ਦਰਸ਼ਨ, ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਲੋ ਜੀ, ਗੱਡੀ ਆਪਣੀ ਹੋ ਗਈ ਸਟਾਰਟ, ਹੁਣ ਦੇਖਿਓ ਅੱਗੇ ਬਲੌਗ। ਪਹਿਲੀ ਸੈਲਫ ਗੱਡੀ ਆਪਣੀ ਸਟਾਰਟ ਹੋ ਗਈ।
ਨਵਾਂ ਇੰਜਣ,
ਨਵਾਂ ਤਾਂ ਇੰਜਣ ਆ, ਸਟਾਰਟ ਤਾਂ ਨਾਲ ਦੀ ਨਾਲ ਹੋ ਗਈ। ਹਾਂਜੀ ਬਾਈ ਬੰਟੀ ਜੀ, ਕੀ ਕਹਿਣਾ ਚਾਹੋਗੇ ਹੁਣ?
ਲਾਉਨੇ ਆ ਹੁਣ ਝੱਟ।
ਲਾਉਨੇ ਆ ਜੱਟ, ਹੁਣ ਕਰਦੇ ਆ ਦੋਏ ਰਾਣੀਆਂ ਨੂੰ ਇਕੱਠੀਆਂ ਤੇ ਹੁਣ ਪੀਲੀ ਪ੍ਰੀਤ ਨੂੰ ਤੇ ਲਾਲ ਪ੍ਰੀਤ ਨੂੰ ਦੋਨਾਂ ਨੂੰ ਕਰਦੇ ਆ ਇਕੱਠੀਆਂ ਬਾਈ ਜੀ, ਫਿਰ ਦੇਖਿਓ ਬਲੌਗ ਨਾਲ।
ਹਾਂ, ਹੁਣ ਕਰਦੇ ਆ।
ਲਾ ਵੀ ਮਿੱਤਰੋ, ਗੱਡੀ ਲਈ ਆਪਾਂ ਨੇ ਕੱਢ, ਦੇਖਦੇ ਆ ਹੁਣ ਕਿਵੇਂ ਆ। ਹੁਣ ਲਓ ਜੀ, ਬ੍ਰੇਕਾਂ ਬਰੂਕਾਂ ਠੀਕ ਨੇ ਗੱਡੀ ਦੀਆਂ, ਐਨ ਓਕੇ ਆ। ਲਓ ਵੀ ਮਿੱਤਰੋ, ਬਾਕੀ ਸਾਰਾ ਕੁਝ ਰੈਡੀ ਹੋ ਗਿਆ। ਆਹ ਮਸ਼ੀਨ ਦਾ ਹੁਣ ਆਪਾਂ ਕਟਰ ਤਾਰਦੇ ਹਾਂ। ਮਸ਼ੀਨ ਆਪਾਂ ਨੇ ਭੇਜਣੀ ਆ ਹੁਣ ਹਰਿਆਣੇ 'ਚ ਤੇ ਪੀਲੀ ਪ੍ਰੀਤ ਤੇ ਆਪਣੀ ਉਹ ਲਾਲ ਪ੍ਰੀਤ ਲਿਆਂਦੀ ਆਪਾਂ ਨੇ ਕੱਢ ਕੇ ਬਾਹਰ। ਤੇ ਉਦੋਂ ਬਾਅਦ ਹੁਣ ਇਹਦਾ ਜਿਹੜਾ ਇੱਕ ਰਿਮ ਥੋੜ੍ਹਾ ਜਿਹਾ ਖਰਾਬ ਸੀਗਾ, ਆਪਾਂ ਨੇ ਉਹ ਰਿਮ ਚੇਂਜ ਕਰਿਆ। ਟਾਇਰ ਤਾਂ ਆਪਣੇ ਪਹਿਲਾਂ ਨਵੇਂ ਪਵਾਏ ਵੀ ਸੀਗੇ, ਉਹ ਰਿਮ ਇੱਕ ਖਰਾਬ ਤਾਂ, ਮੈਂ ਕਿਹਾ ਵੀ ਚੱਲ ਚੇਂਜ ਕਰ ਲਈਏ ਰਿਮ। ਬਾਈ ਆਪਾਂ ਨਵਾਂ ਲਿਆ ਕੇ ਰਿਮ ਪਾਤਾ। ਹੁਣ ਟਾਇਰ ਲੱਗਿਆ ਕਸਣ, ਟਾਇਰ ਦਿੱਤਾ ਕਸ। ਬਾਕੀ ਸਾਰੇ ਕੰਮ ਕਾਰ ਉਹਦੇ ਤਾਂ ਆਪਾਂ ਨੇ ਪਹਿਲਾਂ ਹੀ ਕੰਪਲੀਟ ਕਰੇ ਹੋਏ ਤੇ। ਬਾਕੀ ਬਾਈ ਦਿਖਾ ਆਪਣੀ ਲਾਲ ਪ੍ਰੀਤ ਵੀ ਤੇ ਆਹ ਪੀਲੀ ਪ੍ਰੀਤ ਦਾ ਤਾਂ ਆਪਾਂ ਨੇ ਹੁਣ ਬਸ ਕਟਰ ਤਾਰਨਾ ਤੇ ਤਾਂ ਹੁਣ ਬਸ ਆਪਾਂ ਨੇ ਭੇਜ ਦੇਣੀ ਅੱਜ ਹਰਿਆਣੇ 'ਚ। ਕੋਚ ਸਾਹਿਬ ਆਪ ਮੂਹਰੇ ਹੋਏ ਨੇ। ਹੁਣ ਬਾਈ ਟਾਇਰ ਲੱਗਿਆ ਦੂਏ ਪਾਸੇ ਵਾਲਾ ਵੀ ਲਾਉਣ, ਟਾਇਰ ਸਿੱਧੇ ਕਰੇ ਆ ਬਾਈ। ਹੁਣ ਬਾਈ ਆਹ ਰਿਮ ਲਿਆਂਦਾ ਦੇਖ ਆਪਾਂ ਨੇ ਪੂਰਾ ਵਧੀਆ, ਆਪਾਂ ਨੂੰ ਇਹ ਮਿਲ ਗਿਆ ਛੇ ਹਜ਼ਾਰ ਰੁਪਏ ਦਾ, ਡਬਲ ਕਿਨਾਰੀ, ਇਹਦਾ ਫਾਇਦਾ ਬਹੁਤ ਰਹਿੰਦਾ। ਚੈੱਕ ਕਰੋ ਉਹਦਾ ਰਿਮ ਪੂਰਾ ਵਧੀਆ ਐਨ, ਗੱਲਬਾਤ ਪੂਰੀ ਸਿਰੇ ਆ। ਤਰਕਾਲਾ ਬਾਈ ਲੱਗਿਆ ਭਾਈ ਆਪਣਾ ਜ਼ੋਰ ਮਾਰਨ ਪੂਰਾ। ਤੇ ਇੱਧਰ ਆਪਣਾ ਬੰਟੀ ਰਜਿੰਦਰ ਗੜੀਆ। ਬੰਟੀ ਕਹਿੰਦਾ ਮੈਨੂੰ ਡਾਕਟਰ ਨੇ ਕਿਹਾ ਜ਼ੋਰ ਘੱਟ ਮਾਰਨਾ, ਪਰ ਜ਼ੋਰ ਫਿਰ ਵੀ ਬੰਦਾ ਸਾਡਾ ਪੂਰਾ ਮਾਰਦਾ ਹੈ ਨਾ। ਇੱਕ ਉੱਪਰ ਬਾਈ ਗਰਮੀ ਬਹੁਤ ਆ, ਹਜੇ ਧੁੱਪੇ ਬਹੁਤ ਤਿੱਖੀ ਹੋਈ ਪਈ ਆ ਕਿ ਨਹੀਂ ਬੰਟੀ ਬਾਈ?
ਧੁੱਪ ਨੇ ਤਾਂ ਚਿੱਬ ਕੱਢੇ ਪਏ ਆ।
ਮੈਂ ਕਹਿੰਦਾ ਧੁੱਪ ਨੇ ਧੁੱਪ ਨੇ ਚਿੱਬ ਕੱਢੇ ਪਏ ਆ ਪੂਰੇ।
ਹਾਂਜੀ ਕਾਲਾ ਜੀ,
ਹਾਂਜੀ।
ਰੋਕ ਲਈ ਰਾੜ ਨਾਲ ਰੋਕੇਂਗਾ ਟਾਇਰ?
ਹੋਰ ਰੁਕ ਗਿਆ।
ਰੋਕ ਲਾ ਭਾਈ,
ਤੂੰ ਕੀ ਜਾਣਾ ਜੱਟੀ ਇਹਨੂੰ।
ਜੱਟ ਜਗਾੜੀ ਹੁੰਦੇ ਆ ਬਾਈ। ਆ ਸਾਡਾ ਬੰਦਾ ਦੇਖ ਲੈ, ਐਤਕੀ ਐਮਪੀ ਦੇ ਵਿੱਚ ਮਸ਼ੀਨ ਚੱਲ ਰਹੀ ਸੀ, ਆ ਬੰਟੀ ਬਾਈ ਉਹ ਚਲਾ ਰਿਹਾ ਤਾ। ਇਹ ਇੱਕਦਮ ਨਵਾਂ, ਪਤਾ ਨਹੀਂ ਕਿਆ ਚੱਕਰ ਹੋਇਆ, ਨਵਾਂ ਹੀ ਰਿਮ ਤਾ, ਆ ਨਵੇਂ ਹੀ ਟਾਇਰ ਪਵਾ ਕੇ ਲੈ ਕੇ ਗਏ ਤੇ ਇੱਕਦਮ ਸਾਲਾ ਬਲਾਸਟ ਹੋ ਗਿਆ ਭਾਈ। ਭੱਜੇ ਆਏ ਵੀ ਪਤਾ ਨਹੀਂ ਕਿਆ ਹੋ ਗਿਆ ਬਈਏ ਵੀ ਵਿਚਾਰੇ। ਦੇਖ ਲਾ, ਆਹ ਕਾਟਰਬਾਲ ਦੇ ਵਿੱਚ ਜਿਹੜੀਆਂ ਜਾੜਾਂ ਆਉਂਦੀਆਂ, ਉਹਦੇ ਵਿੱਚ ਜਿਹੜੀ ਆਪਣੀ ਫਿਟਰ ਦੇ ਵਿੱਚ ਪਿੰਨ ਪਾਈ ਹੁੰਦੀ ਆ ਨਾ ਬੰਟੀ, ਉਹ ਵੀ ਟੁੱਟ ਗਈ ਤੀ।
ਹੋਰ
ਉਹ ਪਿੰਨ ਟੁੱਟ ਗਈ ਬਾਈ, ਬੈਟਰੀ ਬਕਸਾ ਖੁੱਲ੍ਹ ਗਿਆ ਸਾਰਾ, ਨਟ ਤੋੜ ਤੇ ਬਾਈ।
ਨਟ ਤੋੜ ਤੇ ਸਾਰੇ,
ਘੱਟੋ ਘੱਟ ਛੇ ਸੱਤ ਘੰਟਿਆਂ ਦੇ ਵਿੱਚ ਬਾਈ ਆਹ ਟਾਇਰ ਚੱਕਿਆ ਗਿਆ।
ਟਾਇਰ ਸਾਡਾ ਬਚ ਗਿਆ, ਟਿਊਬ ਦਾ ਬਲਾਸਟ ਹੋ ਗਿਆ।
ਹਾਂ, ਟਾਇਰ ਬਚ ਗਿਆ, ਟਿਊਬ ਫੁੱਟ ਗਈ ਤੀ। ਅਰ ਤੂੰ ਐਂ ਦੇਖ ਲਓ ਬਾਈ, ਐਨ ਚੰਗੀ ਭਲੀ ਮਸ਼ੀਨ ਖੇਤ ਚੋਂ ਨਿਕਲ ਕੇ ਆਈ ਆ, ਐਨ ਬਸ ਰੋਡ ਆਪਣਾ ਪਹੇ ਤੇ ਆ ਰਹੀ ਤੀ, ਆਉਂਦੇ ਆਉਂਦੇ ਇੱਕਦਮ।
ਪੱਕਾ ਸਾਲਾ
ਐਨ ਰਸਤਾ ਪੱਕਾ ਦਾ ਬੰਟੀ ਬਾਈ?
ਬਿਲਕੁਲ ਪਹਾ ਜਿਵੇਂ ਆਪਣੇ ਉਰੇ
ਆਹੋ, ਪਹਾ ਵੀ ਪੂਰਾ ਚੌੜਾ ਉਹ।
ਸੂਏ ਸੂਏ ਦੀ ਪੱਟੀ,
ਹਾਂ ਹਾਂ ਹਾਂ, ਨਹਿਰ ਤੋਂ ਨਹਿਰ ਵਾਲਾ ਪਹਾ ਤਾਂ ਜਿਹੜਾ ਥੱਲੇ ਉਤਰਦਾ ਤਾ ਕਿੱਕਰ ਵਾਲਾ।
ਉਹ ਕਿੱਕਰ ਵਾਲਾ।
ਹਾਂ, ਕਿੱਕਰ ਵਾਲਾ ਪਹਾ ਪਹਾ ਵੀ ਪੂਰਾ ਵਧੀਆ ਤਾਂ, ਕੇਰੀ ਪਾਈ ਵੀ ਤੀ, ਪਤਾ ਨਹੀਂ ਕਿਆ ਹੋਇਆ ਇੱਕਦਮ ਹੀ। ਚੰਗਾ ਭਲਾ ਬਈਏ ਮੰਦਰ ਪਰ ਬੈਠੇ ਬੈਠੇ ਭੱਜ ਕੇ ਆਏ, ਕਹਿੰਦੇ ਕਿਆ ਹੋ ਗਿਆ। ਤੇ ਬਾਈ ਇਹ ਚੈੱਕ ਕਰੋ ਆਪਣੀ ਲਾਲਪ੍ਰੀਤ, ਤੇ ਇਹਦੇ ਆਹ ਦੇਖ ਲਓ ਵੀ ਤੁਸੀਂ, ਆਹ ਬੈਟਰੀ ਬਕਸਾ ਵੀ ਖੋਲਤਾ ਤਾ ਜਦੋਂ ਟਾਇਰ ਦਾ ਬਲਾਸਟ ਆਪਣਾ ਟਿਊਬ ਫੁੱਟੀ, ਆਪਣਾ ਰਿਮ ਦੀ ਕਿਨਾਰੀ ਪਾਟ ਗਈ ਤੀ ਬਾਈ।
ਇਹ ਤਾਂ ਇੰਨਾ ਕੇ ਬਣਵਾ ਲਿਆ। ਨਾ ਦੋ ਦੇ ਉੱਪਰ ਪੋਲਾ।
ਇੱਥੋਂ
ਹਾਂ ਹਾਂ, ਦੋ ਚੱਲਾਂਗੇ।
ਇੱਥੋਂ ਆਹ ਚੀਜ਼ ਆਹ ਚੀਜ਼ ਦੀ ਬਾਈ ਉਹਦੀ ਦੀ ਆਪਣੀ ਕਿਨਾਰੀ ਪਾਟ ਗਈ ਤੀ ਹੈ ਨਾ। ਤਾਂ ਫਿਰ ਉਦੋਂ ਬਾਅਦ ਹੁਣ ਆਪਾਂ ਨੂੰ ਰਿਮ ਲਿਆਂਦਾ ਭਾਈ, ਰਿਮ ਆਪਾਂ ਨੂੰ ਮਿਲ ਗਿਆ ਪੂਰਾ ਵਧੀਆ। ਤੇ ਬਾਕੀ
ਮੈਨੂੰ ਤਾਂ ਸਾਢੇ ਤਿੰਨ ਹੋ ਗਏ ਜਦ ਲਿਆ ਯਾਰ, ਤਿੰਨ ਪੱਚੀ ਹੋ ਗਏ।
ਭਾਈ ਕਰੋ ਤਾਂ ਦਰਸ਼ਨ ਆਪਣੀ ਲਾਲਪ੍ਰੀਤ ਦੇ। ਆਹ ਬਾਈ ਆ ਭਾਈ ਆਪਣੀ ਲਾਲਪ੍ਰੀਤ ਵਾਲਾ ਫੋਰਮੈਨ ਬੰਟੀ ਬਾਈ ਰਜਿੰਦਰਗੜ੍ਹੋਂ, ਤੇ ਇੱਕ ਬਾਈ ਸਾਡਾ ਦੀਪੀ ਆ ਉੱਧਰ, ਸਾਡਾ ਦੀਪੀ ਬਾਈ ਥੱਲੇ ਬੜਿਆ ਵਾ, ਜੈਕ ਲਾ ਰਿਹਾ, ਪੀਲੀ ਪ੍ਰੀਤ ਦਾ ਫੋਰਮੈਨ। ਤੇ ਅੱਜ ਸਾਡੇ ਕਾਲਾ ਬਾਈ ਜੀ ਅੱਜ ਜਾਣਗੇ ਹਰਿਆਣਾ, ਹਰਿਆਣੇ ਦੇ ਹੁਣ ਖਾਇਆ ਕਰਨਗੇ ਇਹ ਪਰੌਂਠੇ ਕਹਾਣਾ ਉੱਥੇ ਦੇ ਹਨਾ ਲੱਸੀ ਦੇ ਨਾਲ, ਹੈਂ ਕਾਲੇ?
ਜਿੱਥੇ ਦਾ ਦਾਣਾ ਪਾਣੀ ਹੋਊਗਾ ਚੁੱਗ
किसका छोकरा है?
ਹੈਂ ਕਿਵੇਂ
ਆਵਾਂਗੇ,
किसका छोकरा?
ਕਿਵੇਂ?
ਜਿੱਥੇ ਦਾ ਦਾਣਾ ਪਾਣੀ ਹੋਊਗਾ ਚੁੱਗ ਆਵਾਂਗੇ।
किसका छोकरा है?
ਹਾਂ, ਚੁਗਣਾ ਪੈਣਾ ਬਾਈ, ਚੁ ਹਾਂ ਚੁਗਣਾ ਪੈਣਾ ਬਾਈ,
छोकरा किसका?
ਉਹ ਕਿਸ ਕਾ ਛੋਕਰਾ ਬਈ?
ਚੁਗਣਾ। ਜੋ ਕਿਸਕਾ ਛੋਕਰਾ ਬਾਈ? ਭਾਈ ਸਰਦਾਰ ਜੀ ਆਏਗਾ ਪੰਜਾਬ ਪੰਜਾਬ ਤੇ ਮਸ਼ੀਨ ਲੈ ਕੇ ਬਾਈ।
ਬੜੇ ਬੜੇ ਹੁੱਕੇ, ਬੜੇ ਬੜੇ ਹੁੱਕੇ।
ਨਾ ਨਾ, ਉੱਥੇ ਹੁੱਕੇ ਚੱਲਦੇ ਹੈਗੇ, ਉੱਥੇ ਹੁੱਕੇ ਵਾਲੇ ਏਰੀਏ 'ਚ ਨਹੀਂ ਆਪਾਂ ਨੇ ਜਾਣਾ ਹੈਗਾ, ਆਪਾਂ ਤਾਂ ਉਰੇ ਹੀ ਜਾਣਾ।
ਪਾਪਾ ਦਾ ਬਹੁਤ ਦੂਰ ਹੈ।
ਹੁੱਕੇ ਵਾਲਾ ਏਰੀਆ ਤਾਂ ਹੋਰ ਪਰਾਂ ਜੀਂਦ ਹੋ ਜਾਂਦਾ, ਆਪਾਂ ਤਾਂ ਇੱਧਰ ਹੀ ਜਾਣਾ। ਦੇਖ ਬਾਈ ਸਾਡਾ ਬੰਦਾ ਦੇਖਤਾ ਸੀ ਤੂੰ, ਪੂਰੀ ਸ਼ੌਂਕ ਨਾਲ ਗੱਡੀ ਰੱਖਦਾ ਸਜਾ ਕੇ। ਲੈ ਲੈ ਲੀਰ ਦੇਖ ਵੱਜਦੀ ਬਾਈ, ਲੀਰ ਦੇਖ ਵੱਜਦੀ ਲੀਰ।
ਧੋਣੇ ਵਾਲੀ ਆ।
ਹੈ ਬੰਟੀ ਬਾਈ, ਲੀਰ ਵੱਜਦੀ ਆ ਪੂਰੀ ਬਾਈ।
ਹੂੰ।
ਸਾਡੇ ਬੰਦੇ ਦੀ ਇਹਦੀ ਇੱਕ ਸਿਫਤ ਆ, ਰਾਤ ਨੂੰ ਚਾਹੇ ਮਸ਼ੀਨ ਦੋ ਵਜੇ ਖੜੇ ਚਾਹੇ ਤਿੰਨ ਵਜੇ ਖੜੇ, ਕਣਕ ਦੇ ਸੀਜ਼ਨ ਇਹਨੇ ਬੰਦੇ ਨੇ ਨਹਾ ਕੇ ਸੌਣਾ ਰਾਤ ਨੂੰ। ਉੱਠਦੀ ਸਾਰੇ ਨੇ ਫੇਰ ਸਵੇਰੇ ਸੱਜਰੇ ਨਹਾਉਣਾ, ਚਾਹੇ ਸਾਜਰੀ ਚਾਰ ਵਜੇ ਚਾਹੇ ਫੇਰ ਦੁਬਾਰਾ ਸੈਲਫ ਮਾਰਨੀ ਹੋਵੇ ਦੋ ਘੰਟਿਆਂ ਬਾਅਦ ਇਹਨੇ ਫੇਰ ਵੀ ਉੱਠ ਕੇ ਨਹਾਉਣਾ ਹੀ ਨਹਾਉਣਾ। ਇਹ ਬੰਦੇ ਦੀ ਬਾਈ ਇਹਦੀ ਸਾਡੇ ਬੰਟੀ ਦੀ ਸਿਫਤ ਆ ਕਿ ਨਹੀਂ ਬੰਟੀ? ਹੈਂ
ਸੁੱਚਾ ਹੋਣਾ ਬਹੁਤ ਜ਼ਰੂਰੀ ਆ।
ਐ ਬਾਈ ਦੇਖ ਲੈ ਤੂੰ, ਰੱਸੀ ਯਾਰ ਬਾਲਟੀ ਤਾਂ ਉੱਪਰੇ ਰੱਖੀ ਵੀ ਦੀ ਮਸ਼ੀਨ ਦੇ। ਬਸ ਜਿੱਥੇ ਇਹਨੇ ਦੇਖਿਆ ਵੀ ਰਾਤ ਨੂੰ ਚਾਹੇ ਰਾਤ ਨੂੰ ਦੋ ਵਜੇ ਖੜਦੀ ਆ ਮਸ਼ੀਨ, ਇਹਨੇ ਜਦੇ ਖੂਹ 'ਚ ਸੱਟਣੀ ਬਾਲਟੀ, ਜਦੇ ਲਾ ਲੈਣਾ ਨਹੀਂ। ਨਹਿਰ ਤਾਂ ਫਿਰ ਉੱਥੇ ਹੈ ਹੀ ਆ, ਨਹਿਰ ਦੇ ਵਿੱਚ ਵਾ ਫਿਰ ਜਦੇ ਡੁਬਕੀ ਮਾਰਿਆ ਆਉਂਦਾ ਤਾ ਬੰਟੀ।
ਜਦੇ ਮਾਰੀ।
ਰਾਤ ਨੂੰ ਸਾਲਾ ਡਰ ਲੱਗਿਆ ਕਰੇ ਮਾਂ ਕਿਤੇ ਇੱਥੇ ਭਾਈ ਸੱਪ ਸਲੂਟੀਆਂ ਵੀ ਬਹੁਤ ਨੇ, ਕਹਿੰਦਾ ਕੋਈ ਚੱਕਰ ਨਹੀਂ, ਪਰ ਨਹਾ ਕੇ ਪੈਂਦਾ ਸੀ ਬੰਦਾ ਸਾਡਾ। ਦੇਖ ਹੈਂ ਵੱਜਦੀ ਲੀਰ। ਹਾਂ
ਕਹਿੰਦਾ ਮਿੱਟੀ ਯਾਰ ਖੜੀ ਪਰ ਪੈ ਗਈ।
ਮਸ਼ੀਨ ਤਾਂ ਪੂਰੀ ਚਮਕਾ ਕੇ ਖੜਾਈ ਤੇ ਆ, ਫਿਰ ਤਰਪਾਲ ਤਰਪੂਲ ਦੇ ਵਿੱਚ ਫਿਰ ਵੀ ਚੱਲ ਮਿੱਟੀ ਆਏ ਜਾਂਦੀ ਆ ਕਿਤੇ ਨਾ ਕਿਤੋਂ, ਕਿ ਨਹੀਂ। ਲਓ ਭਾਈ ਸੱਜਣੋ ਦਰਸ਼ਨ ਕਰੋ ਆਪਣੀ ਲਾਲ ਮਸ਼ੀਨ ਦੇ। ਤੇ ਬਾਕੀ ਨਾਗਰਾ ਫਾਰਮ ਮਿੱਤਰੋ, ਭਾਈ ਆਹ ਸਾਡਾ ਬੰਦਾ ਪੀਲੀ ਮਸ਼ੀਨ ਵਾਲਾ ਫੋਰਮੈਨ ਦੀਪ ਬਾਈ ਦੀਪ। ਹਾਂ ਸਤਿ ਸ਼੍ਰੀ ਅਕਾਲ ਬੁਲਾ ਦੇ ਭਾਈ ਮੁੰਡਿਆ। ਹਾਂਜੀ ਸਾਰਿਆਂ ਨੂੰ। ਤੇ ਕਰੋ ਦਾ ਭਾਈ ਚੈੱਕ। ਭਾਈ ਆ ਫਿਰ ਸਟਿੱਪਣੀ ਲਾ ਕੇ ਲਿਆਂਦੇ ਸੀ ਇੱਥੇ ਰੋਡ 'ਤੇ ਸੀ ਨੇ ਸਟਿੱਪਣੀ ਲਾ ਲਿਆਂਦੀ ਤੀ। ਮਹਾਂ ਚੱਲ ਹੁਣ ਟਾਇਰ ਸਿੱਧੇ ਕਰ ਦਿੰਦੇ ਹਾਂ, ਫਿਰ ਪਰਲੀ ਕਲੱਚ ਵਾਲਾ ਉਹ ਜਦੋਂ ਰਿਮ ਪਾਟਿਆ ਤਾਂ ਫਿਰ ਉਹ ਦੂਏ ਪਾਸੇ ਟਾਇਰ ਦੂਏ ਪਾਸੇ ਲਾਇਆ ਆਉਂਦੇ ਵੇ, ਤਾਂ ਕਰਕੇ ਹੁਣ ਟਾਇਰ ਉਹ ਵੀ ਪੁੱਠਾ ਤਾ। ਫਿਰ ਚੱਲ ਹੁਣ ਆਪਾਂ ਨੇ ਰਿਮ ਨਵਾਂ ਲਿਆਂਦਾ, ਹੁਣ ਦੋਵੇਂ ਟਾਇਰ ਸਿੱਧੇ ਹੋ ਜਾਣਗੇ, ਕਿਉਂਕਿ ਫਿਰ ਹੁਣ ਜੀਰੀ ਦਾ ਸੀਜ਼ਨ ਆ ਬਾਈ, ਫਿਰ ਪੁੱਠੇ ਟਾਇਰ ਕੰਮ ਨਹੀਂ ਕਰਦੇ ਹੈਗੇ ਹੈ ਨਾ। ਫਿਰ ਪਿੱਛੇ ਨੂੰ ਤਾਂ ਕਾਣਾ ਗੋਲੀ ਮੰਗਣ ਦਾ ਗੁੰ ਕਰਦੀ, ਮੂਹਰੇ ਨੂੰ ਫਿਰ ਜਾਣ ਲੱਗੇ ਮਾੜੀ ਸਲਿੱਪ ਜਿਹੀ ਲਾਈ ਜਾਂਦੀ ਆ ਮਾਰਨ। ਅਤੇ ਬਾਕੀ ਭਾਈ ਸਾਡਾ ਕਾਲਾ ਬਾਈ ਬੈਠਾ, ਕਾਲਾ ਬਾਈ ਗਰਮੀ ਗਰਮੀ ਹੋਇਆ ਪਿਆ ਪੂਰਾ ਫੁੱਲ ਐਨ, ਹਾਂ ਰੱਜ ਕੇ ਸਾਡਾ ਬੰਦਾ ਤੇ ਕਹਿੰਦਾ ਚਮਕਾ ਕੇ ਛੱਡੂਗੇ ਨਹੀਂ ਬੰਟੀ ਬਾਈ। ਆਹ ਦੇਖ ਸੱਜਣੋ, ਆਹੀ ਗੱਲ ਕਰਦੇ ਸੀ ਉੱਦਣ ਆਪਾਂ, ਜਿਵੇਂ ਆਹ ਦੇਖੋ ਆਪਣੀ ਆਹ ਹੁਣ ਆਹ ਇੱਥੇ ਆ ਬੰਟੀ ਬਾਈ ਇਹ ਕਰੈਂਕਾਂ ਆਪਣੀ ਇਹਦੀਆਂ ਹੈ ਨਾ, ਇਹ ਲਾਲ ਦੀਆਂ, ਉਹ ਪੀਲੀ ਦੀਆਂ ਇਹਨਾਂ ਨੇ ਇੱਥੇ ਕਰਤੀਆਂ, ਤਾਂ ਕਰਕੇ ਗੁਟਕੇ ਸਾਲੇ ਆਪਣਾ ਕਹਿਣਾ ਸਟਾਵਾਕਰ ਬਹੁਤ ਨੀਵੇਂ ਹੋ ਗਏ। ਅਤੇ ਹੁਣ ਜਿਵੇਂ ਤੁਸੀਂ ਆਹ ਦੇਖੋ ਵੀ ਆਹ ਮਸ਼ੀਨ 'ਤੇ ਆਪਣੀ ਦੇਖੋ ਸਟਾਵਾਕਰ ਕਿੰਨੇ ਉੱਚੇ ਨੇ, ਉਹਦੇ ਫਿਰ ਆਪਾਂ ਨੇ ਇੱਥੇ ਇੱਕ ਇੱਕ ਗੁਟਕਾ ਦੇਣਾ ਪਿਆ ਆਪਾਂ ਨੂੰ ਉੱਪਰ ਚੱਕਣ ਵਾਸਤੇ, ਕਿਉਂਕਿ ਇਹਦੀਆਂ ਕਰੈਂਕਾਂ ਦੇਖੋ ਕਿੰਨੀ ਦੂਰ ਨੇ ਇੱਥੇ ਹੈ ਨਾ, ਉਹਦੀਆਂ ਕਰੈਂਕਾਂ ਪਿੱਛੇ ਕਰੀ ਹੁੰਦੇ, ਤਾਂ ਕਰਕੇ ਫਿਰ ਉਹ ਉਹਨਾਂ ਨੇ ਨੀਵੇਂ ਹੋਣਾ ਹੀ ਤਾਂ ਬਾਈ।
ਓਵਰ ਲੱਗ ਗਈ।
ਪਤਾ ਹੀ ਨੇ ਥੋੜੀ ਯਾਰ।
ਉਹ ਉਹੀ ਥੋੜੀ ਓਵਰ ਹੋ ਗਈ।
ਪਰ ਮਾੜਾ ਜਿਹਾ ਗੇੜਾ ਖਾ ਗਿਆ ਨਾ ਜੇ ਹੈ।
ਆਹ ਦੇਖੋ ਬਾਈ, ਆਹੀ ਆ ਜਿਵੇਂ ਹੁਣ ਤੁਹਾਨੂੰ ਆਪਾਂ ਦਿਖਾਇਆ ਤਾਂ ਆਪਣੀ ਲਾਲਪ੍ਰੀਤ ਦੀਆਂ ਕਰੈਂਕਾਂ ਉਹਦੀਆਂ ਉਰੇ ਤੀਆਂ।
ਉਹਦੇ ਆਪਣੇ ਉਰੇ ਆ ਨਾ, ਉਹਦਾ ਸੈਂਟਰ ਉਹ ਆ, ਇਹਦੇ ਆ ਪਿੱਛੇ ਕਰਤੀਆਂ ਨਵੇਂ ਮਾਡਲ ਵਾਂਗ।
ਹਾਂ ਹਾਂ, ਉਹਦੀਆਂ ਉਹਦੀਆਂ ਹਾਂ, ਇਹਦੀ ਆ ਏ ਤਾਂ ਹੀ ਫਿਰ।
ਇਹ ਚਾਹੀਦਾ ਵੈਸੇ ਇੱਥੇ ਆ ਜੇ ਜੇ
ਹਾਂ, ਇੱਥੇ ਤਾਂ ਹਾਂ ਜੇ
ਉਹ ਮੂੰਹ ਤਾਂ ਦਿਖਾ ਦੇ ਇਹਨਾਂ ਦਾ।
ਇਹਦੀ ਲੰਬਾਈ ਕਰਨੀ
ਆਪਾਂ ਜੇ ਲੰਬੇ ਮਾਡਲ ਦੇਖਦੇ ਹਾਂ। ਉਸ ਤੋਂ ਬਾਅਦ ਬਾਈ ਆਹ ਦੇਖ ਇੱਧਰ ਆ ਗਈ, ਆਹ ਦੇਖੋ।
ਤਾਂ ਹੀ ਹੁਣ ਆਪਾਂ ਨੇ ਆਹ ਦੇਖ
ਹਾਂ, ਆਹ ਆਹ ਦੇਖੋ ਇੱਕ ਇੱਕ ਗੁਟਕਾ ਫਿਰ ਆਪਾਂ ਨੇ,
ਇੱਕ ਇੱਕ ਗੁਟਕਾ ਵਧਾਇਆ ਤਾਂ ਸਭ ਉੱਪਰ ਕਰਿਆ ਇਹਦੇ।
ਹਾਂ ਉਹ ਹੋਏ ਨੇ। ਬਾਕੀ ਇੱਕ ਹੋਰ ਦੇਖੋ, ਜਿਹੜੀਆਂ ਬਈ ਆਹ ਕਰੈਂਕਾਂ ਤੀਆਂ ਆਪਣੀ ਲਾਲਪ੍ਰੀਤ ਦੀਆਂ, ਉਹ ਉੱਥੇ ਦੇਖ ਲਓ ਕਿੰਨੀ ਡੂੰਘੀ ਕਰੈਂਕ ਦੀ ਕਰੀ ਉੱਥੇ ਦੀਆਂ।
ਇੱਥੇ ਆ
ਜਦੋਂ ਉੱਥੇ ਹੋਣਗੀਆਂ ਆਹ ਚੀਜ਼ ਆਪਣੇ ਆਪ ਹੀ ਉੱਪਰ ਹੋ ਜਾਣੀ ਆ, ਹਨਾ? ਤਾਂ ਕਰਕੇ ਬਾਈ ਫਿਰ ਉਹ ਕਰਨਾ ਪਿਆ। ਬਾਕੀ ਆ ਜਾ ਬਾਈ। ਬਾਕੀ ਬਾਈ ਸਾਡਾ ਚੈਨਲ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ ਦਾ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਆ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲਾਉਣੇ ਆ ਫਿਰ ਲਾਲਪ੍ਰੀਤ ਵੀ।
ਕੱਲ੍ਹ ਨੂੰ ਫਿਰ ਲਾਲਪ੍ਰੀਤ ਵੀ ਦੇਖਦੇ ਆ, ਚਲਾਉਂਦੇ ਆ।